Audio Jungle. Audio Jungle.
ਦੂਜੀ ਵਾਰੀ ਫੇਰ ਗੁਰੂ ਮਹਾਰਾਜ ਕਿਹਾ, ਉਹ ਕਿੱਧਰ ਤੂਫਾਨ ਆ ਰਿਹਾ, ਮੇਰੀ ਬਾਂਹ ਫੜ, ਨਦੀ ਪਾਰ ਕਰੀ, ਆਪਣੀ ਕੁਟੀਆ ਨੂੰ ਚਲੀ। ਚੇਲੇ ਨੇ ਫਿਰ ਬਾਂਹ ਨਹੀਂ ਫੜੀ। ਤੀਜੀ ਵਾਰੀ ਗੁਰੂ ਮਹਾਰਾਜ ਨੇ ਆਪ ਬਾਂਹ ਫੜ ਲਈ ਹੈ, ਉਹਨੂੰ ਲੈ ਕੇ ਨਦੀ ਪਾਰ ਕੀਤੀ, ਕੁਟੀਆ 'ਚ ਜਾ ਕੇ ਲੱਗੇ। ਡਾਕਟਰ ਨੇ ਕਹਿੰਦੇ, ਪੁੱਤਰ, ਮੈਂ ਤੈਨੂੰ ਕਹਿ ਰਿਹਾ ਸੀ ਕਿ ਮੇਰੀ ਬਾਂਹ ਫੜ, ਤੂਫਾਨ ਆ ਰਿਹਾ ਹੈ, ਨਦੀ ਪਾਰ ਕਰ। ਨੇ ਦੋਨੋਂ ਹੱਥ ਜੋੜਦੇ, ਚਰਨ ਫੜਦੇ, ਗੁਰੂ ਮਹਾਰਾਜ, ਮੈਨੂੰ ਮਾਫ ਕਰੋ, ਮੈਨੂੰ ਬਖਸ਼ੋ। ਕਿਉਂ ਸਤਿਗੁਰੂ, ਤੁਸੀਂ ਬਾਰ ਬਾਰ ਮੈਨੂੰ ਕਹਿ ਰਹੇ ਸੀ ਮੇਰੀ ਬਾਂਹ ਫੜ, ਮੇਰੀ ਬਾਂਹ ਫੜ, ਤੂਫਾਨ ਆ ਰਿਹਾ, ਨਦੀ ਪਾਰ ਕਰੀ, ਆਪਣੀ ਕੁਟੀਆ ਨੂੰ ਚਲੀ। ਸਤਿਗੁਰੂ, ਜੇ ਮੈਂ ਤੁਹਾਡੀ ਬਾਂਹ ਫੜਦਾ ਸੀ, ਮੈਨੂੰ ਆਪਣੇ ਆਪ ਤੇ ਭਰੋਸਾ ਨਹੀਂ ਸੀ। ਇਹ ਪਕੜ ਜਿਹੜੀ ਮੇਰੀ ਛੱਡੋ। ਉਹ ਫਿਰ ਕਿਤੇ ਨਾ ਮਿਲਣੀ ਥਾਂ, ਸਭ ਜਾਣਾ ਸੀ। ਉਹ ਫਿਰ ਕਿਤੇ ਨਾ ਮਿਲਣੀ ਥਾਂ, ਸਭ ਜਾਣਾ।
ਐ ਮੇਰੇ ਸਹਿੰਸਾ ਦਾਤਾਰ ਪਿਤਾ ਮਹਾਰਾਜ ਜੀਓ, ਪੌਣਾਹਾਰੀ, ਦੂਧਾ ਧਾਰੀ, ਜਟਾਧਾਰੀ, ਲਗੋਰ ਧਾਰੀ, ਸਿੰਗੀਆਂ ਵਾਲੇ, ਸੁੰਦਰ ਗੁਫਾ ਵਾਲੇ, ਸੋਹਣੇ ਸੋਹਣੇ ਭਵਨਾਂ ਵਾਲੇ ਮੇਰੇ ਦਾਤਾ ਜੀ, ਧੂਫ ਦੀਪ ਕਰਨਾ ਪ੍ਰਵਾਨ, ਮਾਲ ਪਸ਼ੂ ਜੀਵ ਜੰਤੂ ਨੰਗੇ ਖੜਿਆ ਪ੍ਰਵਾਨ, ਸਭ ਜੀਵਾਂ ਤੇ ਸੁੱਖ ਵਰਤਾਣਾ, ਠੰਡੇ ਝੋਲੇ ਬਖਸ਼ਣਾ ਮੇਰੇ ਸਤਿਗੁਰ ਮੇਰੇ ਸਹਿੰਸਾ। ਐ ਮੇਰੇ ਸਹਿੰਸਾ, ਕਿਰਪਾ ਕਰਨਾ ਦਾਤਾ ਜੀ, ਮਿਹਰ ਕਰਨਾ, ਸੁੱਖ ਵਰਤਾਣਾ, ਠੰਡੇ ਝੋਲੇ ਬਖਸ਼ਣਾ ਮੇਰੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ ਦਾਤਾ। ਐ ਮੇਰੇ ਸਹਿੰਸਾ ਜੀਓ, ਅੰਨ੍ਹਿਆਂ ਨੂੰ ਤੁਸੀਂ ਨੇਤਰ ਬਖਸ਼ਦੇ, ਕੋਹੜਿਆਂ ਨੂੰ ਬਖਸ਼ਦੇ ਕਾਇਆ, ਦੁਖੀਆਂ ਦੇ ਕਰਦੇ ਦੁੱਖ ਦੂਰ। ਹਾਂਜੀ, ਜੈ ਬਾਬਾ ਜੀ ਦੀ ਸਾਰੀ ਸੰਗਤ ਨੂੰ।
ਪੰਤਾਲੀਵਾਂ ਭੰਡਾਰਾ ਬਾਬਾ ਜੀ ਦਾ ਸਾਲਾਨਾ ਅੱਜ ਚੱਲ ਰਿਹਾ ਗਾ ਨਗਰ ਜਹਾਨਪੁਰ। ਬਾਬਾ ਜਗਦੀਸ਼ ਗਿਰ ਜੀ ਜੋ ਗੱਦੀ ਦੇ ਮਹਿਲ ਤੁਹਾਡੇ ਸਾਹਮਣੇ ਬੈਠੇ ਵੀ ਹੈਗੇ ਆ, ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਇਹਨਾਂ ਸੰਗਤਾਂ ਦੇ ਮਾਲਕ ਮਿਹਰ ਭਰਿਆ ਰੱਖੇ, ਇਹਨਾਂ ਬੱਚਿਆਂ ਨੂੰ ਖੁਸ਼ੀਆਂ ਬਖਸ਼ੇ, ਜਿਨ੍ਹਾਂ ਨਾਲ ਇੰਨਾ ਸਹਿਯੋਗ ਦਿੱਤਾ ਇਸ ਭੰਡਾਰੇ ਦਾ, ਸ਼ਬਦ ਚੌਂਕੀ ਦਾ, ਤੇ ਕੈਮਰੇ ਵਾਲੇ ਜਿੰਨੇ ਬੈਠੇ ਪ੍ਰਬੰਧਕ ਸੱਜਣ, ਸਾਰਿਆਂ ਨੂੰ ਬਾਬਾ ਜੀ ਖੁਸ਼ੀਆਂ ਬਖਸ਼ਣ, ਮਨੋਕਾਮਨਾ ਆਸਾਂ ਮੁਰਾਦਾਂ ਇਹਨਾਂ ਦੀਆਂ ਪੂਰੀਆਂ ਕਰਨ। ਤੇ ਬਾਰ-ਬਾਰ ਫਿਰ ਸਾਡੀ ਬੇਨਤੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈ ਆ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ।